ਧਨ ਤੇ ਚਲੋ ਪਿਓ ਦਾ ਪੁੱਤਰ ਨੂੰ ਮਿਲ ਜਾਏਗਾ, ਪੁੱਤਰ ਦਾ ਪੋਤਰੇ ਨੂੰ ਮਿਲ ਜਾਏਗਾ, ਦਾਦੇ ਦਾ ਪੋਤਰੇ ਨੂੰ ਮਿਲ ਜਾਏਗਾ, ਪਤੀ ਦਾ ਪਤਨੀ ਨੂੰ ਮਿਲ ਜਾਏਗਾ, ਪਤਨੀ ਦਾ ਪਤੀ ਨੂੰ ਮਿਲ ਜਾਏਗਾ, ਔਰ ਇਸੇ ਤਰੀਕੇ ਦੇ ਨਾਲ ਚਾਚੇ ਤਾਇਆਂ ਦਾ ਭਤੀਜੇ ਨੂੰ ਮਿਲ ਜਾਏਗਾ, ਮਿੱਤਰ ਦਾ ਮਿੱਤਰ ਨੂੰ ਮਿਲ ਜਾਏਗਾ। ਧਰਮ ਖੁਦ ਕਮਾਉਣਾ ਪੈਂਦਾ, ਨਹੀਂ ਮਿਲਦਾ। ਸੰਸਾਰ ਵਿੱਚ ਕੁਝ ਚੀਜ਼ਾਂ ਰੈਡੀਮੇਡ ਵੀ ਮਿਲ ਜਾਣਗੀਆਂ, ਬਣਾ ਬਣਾਇਆ ਮਕਾਨ ਮਿਲ ਜਾਏਗਾ, ਬਣਾ ਬਣਾਇਆ ਭੋਜਨ ਹੋਟਲਾਂ ਤੋਂ ਮਿਲ ਜਾਏਗਾ, ਸਿਲੇ ਸਿਲਾਏ ਕੱਪੜੇ ਮਿਲ ਜਾਣਗੇ, ਬਹੁਤ ਕੁਝ ਬਣਾ ਬਣਾਇਆ ਮਿਲ ਜਾਏਗਾ ਰੈਡੀਮੇਡ। ਜਪਿਆ ਜਪਾਇਆ ਨਾਮ ਨਹੀਂ ਮਿਲੇਗਾ, ਖੁਦ ਜਪਣਾ ਪਿਆ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਤੋ ਸਮਾਂ ਧਰਮ ਵਾਸਤੇ ਨਹੀਂ, ਸਾਰੀ ਦੁਨੀਆ 'ਚ ਘਟ ਗਿਆ ਧਰਮ। ਹੁੰਦਾ ਸੀ ਕੋਈ ਚੌਕ ਦੇ ਵਿੱਚ ਬੈਠਾ ਸੀ, ਜੁੱਤੀਆਂ ਗੰਢਦਿਆਂ ਹੋਇਆਂ ਵੀ ਆਪਣਾ ਮਨ ਤੇ ਲੋਕਾਂ ਦਾ ਮਨ ਰੱਬ ਨਾਲ ਗੰਢਦਾ ਸੀ। ਚਮਾਰ ਤੇ ਹੁਣ ਹਰ ਸ਼ਹਿਰ ਦੇ ਵਿੱਚ ਮਿਲਣਗੇ, ਪਰ ਰਵਿਦਾਸ ਕਿੱਥੇ? ਕੱਪੜਿਆਂ ਨੂੰ ਰੰਗਦਿਆਂ ਰੰਗਦਿਆਂ ਆਪਣਾ ਮਨ ਰੰਗਣਾ ਤੇ ਦੂਜਿਆਂ ਦਾ ਮਨ ਰੰਗਣਾ। ਰਾਂਗਨ ਰਾਂਗੋ ਸੀਵਨ ਸੀਵੋ, RAM ਨਾਮ ਬਿਨ ਘਰੀ ਨਾ ਜੀਵੋ।